ਸਿਰਫ ਕੁਝ ਹੀ ਮਿੰਟਾਂ 'ਚ ਬਣਾਇਆ ਜਾਣ ਵਾਲਾ ਗਾਜਰ ਦਾ ਹਲਵਾ, ਜੋ ਸਵਾਦ 'ਚ ਲਾਜਵਾਬ ਤੇ ਦੇਖਣ 'ਚ ਬਹੁਤ ਬੇਮਿਸਾਲ ਹੈ। ਤਾਂ ਆਓ ਅੱਜ ਅਸੀਂ ਗੱਲ ਕਰਦੇ ਹਾਂ ਗਾਜਰ ਦੇ ਹਲਵੇ ਦੀ ਆਸਾਨ ਰੈਸਿਪੀ ਬਾਰੇ। 500 ਗ੍ਰਾਮ ਛਿੱਲੀਆਂ ਹੋਈਆਂ ਗਾਜਰਾਂ, 1 ਕੱਪ ਦੁੱਧ, 4 ਤੋਂ 5 ਚਮਚ ਘਿਓ, ਅੱਧਾ ਕੱਪ ਚੀਨੀ ਜਾਂ ਫਿਰ ਤੁਸੀਂ ਚੀਨੀ ਆਪਣੇ ਸਵਾਦ ਅਨੁਸਾਰ ਲੈ ਸਕਦੇ ਹੋ, ਅੱਧਾ ਚਮਚ ਇਲਾਇਚੀ ਦਾ ਪਾਊਡਰ, ਸੁੱਕੇ ਮੇਵੇ ਜਿਵੇਂ ਕਿ ਬਦਾਮ, ਕਾਜੂ, ਪਿਸਤਾ, ਇਹਨਾਂ ਨੂੰ ਕੱਟ ਲਓ ਜਾਂ ਦਰਦਰਾ ਪੀਸ ਲਓ। ਇਹ ਸਾਰੇ ਇੰਗਰੀਡੀਐਂਟਸ ਤੁਹਾਨੂੰ ਚਾਹੀਦੇ ਨੇ ਜੇ ਤੁਸੀਂ ਗਾਜਰ ਦਾ ਹਲਵਾ ਬਣਾਉਣ ਲਈ ਤਿਆਰ ਹੋ। ਸਭ ਤੋਂ ਪਹਿਲਾਂ ਇੱਕ ਪੈਨ ਵਿੱਚ ਘਿਓ ਨੂੰ ਗਰਮ ਕਰ ਲਓ ਤੇ ਜਦੋਂ ਘਿਓ ਥੋੜਾ ਗਰਮ ਹੋ ਜਾਏ ਤਾਂ ਉਸ ਵਿੱਚ ਛਿੱਲੀਆਂ ਹੋਈਆਂ ਤੇ ਉਸ ਤੋਂ ਬਾਅਦ ਪਚਰੀਆਂ ਹੋਈਆਂ ਗਾਜਰਾਂ ਨੂੰ ਪਾਓ। ਇਸ ਨੂੰ ਘਿਓ ਵਿੱਚ ਚੰਗੀ ਤਰ੍ਹਾਂ ਨਾਲ ਭੁੰਨ ਲਓ। ਜਦੋਂ ਇਹ ਭੁੰਨੀਆਂ ਜਾਣ ਤਾਂ ਇਸ ਪੈਨ ਵਿੱਚ ਦੁੱਧ ਪਾਓ, ਚੰਗੇ ਤਰੀਕੇ ਨਾਲ ਮਿਕਸ ਕਰ ਲਓ ਤੇ ਫਿਰ ਹਲਕੀ ਆਂਚ ਤੇ ਦੋਹਾਂ ਨੂੰ ਪੱਕਣ ਦਿਓ। ਜਦੋਂ ਦੁੱਧ ਉਸ ਵਿੱਚ ਚੰਗੀ ਤਰ੍ਹਾਂ ਨਾਲ ਰਲ ਜਾਵੇ ਤੇ ਘੱਟ ਹੋਣ ਲੱਗੇ ਤਾਂ ਚੀਨੀ ਮਿਲਾ ਦਿਓ। ਚੀਨੀ ਤੋਂ ਬਾਅਦ ਗਾਜਰ ਸੁਨਹਿਰੀ ਹੋਣ ਲੱਗ ਜਾਵੇਗੀ ਤਾਂ ਫਿਰ ਇਹ ਟਾਈਮ ਹੈ ਇਲਾਇਚੀ ਪਾਊਡਰ ਪਾਉਣ ਦਾ ਤੇ ਉਸ ਤੋਂ ਬਾਅਦ ਉਸ ਨੂੰ ਤੁਸੀਂ ਦੇਖੋ ਕਿ ਕਿੰਨੀ ਸੋਹਣੀ ਖੁਸ਼ਬੂ ਤੁਹਾਡੀ ਪੂਰੀ ਰਸੋਈ ਵਿੱਚ ਫੈਲ ਜਾਏਗੀ। ਤੇ ਜਦੋਂ ਇਹ ਦੋਵੇਂ ਚੰਗੀ ਤਰੀਕੇ ਨਾਲ ਮਿਲ ਜਾਣ ਤਾਂ ਫਿਰ ਸਮਾਂ ਹੈ ਇਸ ਵਿੱਚ ਕੁੱਟੇ ਹੋਏ ਮੇਵੇ ਪਾਉਣ ਦਾ। ਇਹ ਗਾਜਰ ਦੇ ਹਲਵੇ ਦੇ ਸਵਾਦ ਨੂੰ ਚਾਰ ਚੰਦ ਲਗਾ ਦੇਣਗੇ। ਇਸ ਬਣੇ ਹੋਏ ਗਾਜਰ ਦੇ ਹਲਵੇ ਨੂੰ ਗਰਮ-ਗਰਮ ਸਰਵ ਕਰੋ ਤੇ ਆਪਣੇ ਪਰਿਵਾਰ ਨੂੰ ਇਸ ਸਰਦੀਆਂ 'ਚ ਦੇਵੋ ਤੁਸੀਂ ਮਿਠਾਸ ਭਰਿਆ ਇੱਕ ਤੋਹਫਾ। ਇਹ ਸੌਖਾ, ਤੇਜ਼ ਤੇ ਜ਼ਬਰਦਸਤ ਗਾਜਰ ਦਾ ਹਲਵਾ ਬਣਾਉਣ ਦਾ ਤਰੀਕਾ ਤੁਹਾਨੂੰ ਕਿਹੋ ਜਿਹਾ ਲੱਗਿਆ, ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੇ ਹੋਰ ਕੋਈ ਰੈਸਿਪੀ ਜੋ ਤੁਸੀਂ ਚਾਹੁੰਦੇ ਹੋ ਅਸੀਂ ਆਪਣੇ ਚੈਨਲ ਤੇ ਦਸੀਏ, ਸਾਡੇ ਨਾਲ ਜ਼ਰੂਰ ਸ਼ੇਅਰ ਕਰਨਾ। ਹੋਰ ਅਪਡੇਟਸ ਲਈ ਜੁੜੇ ਰਹੋ Daily Health ਦੇ ਨਾਲ। ਸਿਰਫ ਕੁਝ ਹੀ ਮਿੰਟਾਂ 'ਚ ਬਣਾਇਆ ਜਾਣ ਵਾਲਾ ਗਾਜਰ ਦਾ ਹਲਵਾ, ਜੋ ਸਵਾਦ 'ਚ ਲਾਜਵਾਬ ਤੇ ਦੇਖਣ 'ਚ ਬਹੁਤ ਬੇਮਿਸਾਲ ਹੈ। ਤਾਂ ਆਓ ਅੱਜ ਅਸੀਂ ਗੱਲ ਕਰਦੇ ਹਾਂ ਗਾਜਰ ਦੇ ਹਲਵੇ ਦੀ ਆਸਾਨ ਰੈਸਿਪੀ ਬਾਰੇ। 500 ਗ੍ਰਾਮ ਛਿੱਲੀਆਂ ਹੋਈਆਂ ਗਾਜਰਾਂ, 1 ਕੱਪ ਦੁੱਧ, 4 ਤੋਂ 5 ਚਮਚ ਘਿਓ, ਅੱਧਾ ਕੱਪ ਚੀਨੀ ਜਾਂ ਫਿਰ ਤੁਸੀਂ ਚੀਨੀ ਆਪਣੇ ਸਵਾਦ ਅਨੁਸਾਰ ਲੈ ਸਕਦੇ ਹੋ, ਅੱਧਾ ਚਮਚ ਇਲਾਇਚੀ ਦਾ ਪਾਊਡਰ, ਸੁੱਕੇ ਮੇਵੇ ਜਿਵੇਂ ਕਿ ਬਦਾਮ, ਕਾਜੂ, ਪਿਸਤਾ, ਇਹਨਾਂ ਨੂੰ ਕੱਟ ਲਓ ਜਾਂ ਦਰਦਰਾ ਪੀਸ ਲਓ। ਇਹ ਸਾਰੇ ਇੰਗਰੀਡੀਐਂਟਸ ਤੁਹਾਨੂੰ ਚਾਹੀਦੇ ਨੇ ਜੇ ਤੁਸੀਂ ਗਾਜਰ ਦਾ ਹਲਵਾ ਬਣਾਉਣ ਲਈ ਤਿਆਰ ਹੋ। ਸਭ ਤੋਂ ਪਹਿਲਾਂ ਇੱਕ ਪੈਨ ਵਿੱਚ ਘਿਓ ਨੂੰ ਗਰਮ ਕਰ ਲਓ ਤੇ ਜਦੋਂ ਘਿਓ ਥੋੜਾ ਗਰਮ ਹੋ ਜਾਏ ਤਾਂ ਉਸ ਵਿੱਚ ਛਿੱਲੀਆਂ ਹੋਈਆਂ ਤੇ ਉਸ ਤੋਂ ਬਾਅਦ ਪਚਰੀਆਂ ਹੋਈਆਂ ਗਾਜਰਾਂ ਨੂੰ ਪਾਓ। ਇਸ ਨੂੰ ਘਿਓ ਵਿੱਚ ਚੰਗੀ ਤਰ੍ਹਾਂ ਨਾਲ ਭੁੰਨ ਲਓ। ਜਦੋਂ ਇਹ ਭੁੰਨੀਆਂ ਜਾਣ ਤਾਂ ਇਸ ਪੈਨ ਵਿੱਚ ਦੁੱਧ ਪਾਓ, ਚੰਗੇ ਤਰੀਕੇ ਨਾਲ ਮਿਕਸ ਕਰ ਲਓ ਤੇ ਫਿਰ ਹਲਕੀ ਆਂਚ ਤੇ ਦੋਹਾਂ ਨੂੰ ਪੱਕਣ ਦਿਓ। ਜਦੋਂ ਦੁੱਧ ਉਸ ਵਿੱਚ ਚੰਗੀ ਤਰ੍ਹਾਂ ਨਾਲ ਰਲ ਜਾਵੇ ਤੇ ਘੱਟ ਹੋਣ ਲੱਗੇ ਤਾਂ ਚੀਨੀ ਮਿਲਾ ਦਿਓ। ਚੀਨੀ ਤੋਂ ਬਾਅਦ ਗਾਜਰ ਸੁਨਹਿਰੀ ਹੋਣ ਲੱਗ ਜਾਵੇਗੀ ਤਾਂ ਫਿਰ ਇਹ ਟਾਈਮ ਹੈ ਇਲਾਇਚੀ ਪਾਊਡਰ ਪਾਉਣ ਦਾ, ਤੇ ਉਸ ਤੋਂ ਬਾਅਦ ਉਸ ਨੂੰ ਤੁਸੀਂ ਦੇਖੋ ਕਿ ਕਿੰਨੀ ਸੋਹਣੀ ਖੁਸ਼ਬੂ ਤੁਹਾਡੀ ਪੂਰੀ ਰਸੋਈ ਵਿੱਚ ਫੈਲ ਜਾਏਗੀ। ਤੇ ਜਦੋਂ ਇਹ ਦੋਵੇਂ ਚੰਗੀ ਤਰੀਕੇ ਨਾਲ ਮਿਲ ਜਾਣ ਤਾਂ ਫਿਰ ਸਮਾਂ ਹੈ ਇਸ ਵਿੱਚ ਕੁੱਟੇ ਹੋਏ ਮੇਵੇ ਪਾਉਣ ਦਾ। ਇਹ ਗਾਜਰ ਦੇ ਹਲਵੇ ਦੇ ਸਵਾਦ ਨੂੰ ਚਾਰ ਚੰਦ ਲਗਾ ਦੇਣਗੇ। ਇਸ ਬਣੇ ਹੋਏ ਗਾਜਰ ਦੇ ਹਲਵੇ ਨੂੰ ਗਰਮ-ਗਰਮ ਸਰਵ ਕਰੋ ਤੇ ਆਪਣੇ ਪਰਿਵਾਰ ਨੂੰ ਇਸ ਸਰਦੀਆਂ 'ਚ ਦੇਵੋ ਤੁਸੀਂ ਮਿਠਾਸ ਭਰਿਆ ਇੱਕ ਤੋਹਫਾ। ਇਹ ਸੌਖਾ, ਤੇਜ਼ ਤੇ ਜ਼ਬਰਦਸਤ ਗਾਜਰ ਦਾ ਹਲਵਾ ਬਣਾਉਣ ਦਾ ਤਰੀਕਾ ਤੁਹਾਨੂੰ ਕਿਹੋ ਜਿਹਾ ਲੱਗਿਆ, ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ, ਤੇ ਹੋਰ ਕੋਈ ਰੈਸਿਪੀ ਜੋ ਤੁਸੀਂ ਚਾਹੁੰਦੇ ਹੋ ਅਸੀਂ ਆਪਣੇ ਚੈਨਲ ਤੇ ਦਸੀਏ, ਸਾਡੇ ਨਾਲ ਜ਼ਰੂਰ ਸ਼ੇਅਰ ਕਰਨਾ। ਹੋਰ ਅਪਡੇਟਸ ਲਈ ਜੁੜੇ ਰਹੋ Daily Health ਦੇ ਨਾਲ।